ਵਾਹਿਗੁਰੂ ਜੀ, ਟੋਟਲ ਅੱਠ ਕਿੱਲੇ ਜ਼ਮੀਨ ਲੈ ਕੇ ਆਏ ਆ ਜੀ, ਜਿਹਦੇ ਵਿੱਚ ਦੋ ਮੋਟਰਾਂ, ਜੁੱਤੀ ਥੱਲੇ ਨਹੀਂ ਲਾਉਣੀ ਪੈਂਦੀ, ਪੂਰਾ ਟੌਪ ਦਾ ਵਾਹਣ ਲੈ ਕੇ ਆਏ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। add ਕਰਵਾਉਣ ਦੇ ਲਈ ਇਹ ਸਾਡਾ WhatsApp number ਹੈ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਤੇ ਇੱਕ ਅੱਠ ਨੌਂ ਮਿੰਟਾਂ ਦੀ ਵੀਡੀਓ ਬਣਾ ਕੇ ਭੇਜੋ ਕੋਠੀ, ਮਕਾਨ, ਜ਼ਮੀਨ, ਪਲਾਟ ਦੀ, ਤੇ ਇਸ ਨੰਬਰ ਤੇ ਤੁਸੀਂ ਭੇਜ ਸਕਦੇ ਹੋ ਜੀ। ਸਾਰੀ ਜਾਣਕਾਰੀ ਦੇ ਨਾਲ ਤੁਹਾਡੀ ਐਡ ਸਾਰੀ ਪਲੇਟਫਾਰਮਾਂ ਦੇ ਉੱਤੇ ਚਲਾ ਦਿੱਤੀ ਜਾਊਗੀ। ਹੁਣ ਵੱਧਦੇ ਆਪਾਂ ਵੀਡੀਓ ਵੱਲ, ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ। ਅੱਠ ਕਿੱਲੇ ਜ਼ਮੀਨ ਵਿਕਾਊ ਆ, ਦੋ ਮੋਟਰਾਂ ਨੇ, ਵੱਡੇ ਰੋਡ ਤੇ, ਚਾਰ ਕਿੱਲੇ ਫਰੰਟ ਏਰੀਆ, ਸੀਤੋ ਰੋਡ ਮਲੋਟ, ਸਾਰੇ ਪਾਸੇ ਸੜਕ, ਇੱਕ ਪਾਸੇ ਵੱਟ ਹੈ ਜੀ। ਖੇਤ ਦੇ ਸਾਰੇ ਪਾਸੇ ਸੜਕ ਲੱਗਦੀ ਹੈ, ਬਸ ਇੱਕ ਪਾਸੇ ਵੱਟ ਹੈ, ਜੁੱਤੀ ਵੀ ਨਹੀਂ ਲਾਉਣੀ ਪੈਂਦੀ। ਇੱਕ ਪਾਸੇ ਖੜੌਂਜਾ, ਮਲੋਟ ਤੋਂ ਦਸ ਕਿਲੋਮੀਟਰ ਸੀਤੋ ਗੁੰਨੋ ਰੋਡ ਤੇ ਹੈ। ਤੇ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਸੌ ਸੱਤਰ ਤਰਵੰਜਾ ਇੱਕ ਸੌ ਚੌਂਤੀ। ਜੇਕਰ ਕੋਈ ਵੀ ਵੀਰ ਅੱਠ ਕਿੱਲੇ ਜ਼ਮੀਨ ਖਰੀਦਣ ਦਾ ਚਾਹਵਾਨ ਹੈ ਤਾਂ ਆਹ ਨੰਬਰ ਦੁਬਾਰੇ ਫੇਰ ਨੋਟ ਕਰ ਲਓ, ਇਹ ਮਾਲਕ ਵੀਰ ਦਾ ਨੰਬਰ ਹੈ ਜ਼ਮੀਨ ਵਾਲੇ ਦਾ, ਚੁਰਾਨਵੇਂ ਇੱਕ ਸੌ ਸੱਤਰ ਤਰਵੰਜਾ ਇੱਕ ਸੌ ਚੌਂਤੀ। ਇਸ ਨੰਬਰ ਤੇ ਫੋਨ ਕਰਕੇ ਅੱਠ ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜ਼ਮੀਨ ਦਾ ਰੇਟ ਹੈ ਜੀ ਜਿਹੜਾ ਪਚੱਤਰ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ, ਤੁਸੀਂ ਪਚੱਤਰ ਲੱਖ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।